ਹੈਗਾ ਸਿਰਫ ਕੁਝ ਘਰਾਣਿਆਂ ਨੂੰ ਪਾਲਣ ਵਾਸਤੇ ਤੇ ਉਹਨਾਂ ਇੱਕ ਲੋਕਾਂ ਦੀ ਲੁੱਟ ਕਰਕੇ ਉਹਨਾਂ ਦੀ ਇਜਾਰੇਦਾਰੀ ਵਧਾਉਣ ਵਾਸਤੇ ਮੋਦੀ ਸ ਕੇਂਦਰ ਦੀ ਸਰਕਾਰ ਨੇ ਲਿਆਂਦਾ, ਜਿਹਦਾ ਜਿਹਨੂੰ ਕਿ ਭਗਵੰਤ ਮਾਨ ਬੜੇ ਖੁਸ਼ੀ ਨਾਲ ਲਾਗੂ ਕਰ ਰਿਹਾ। ਅਸੀਂ ਇਹਨਾਂ ਦੋਵਾਂ ਸਰਕਾਰਾਂ ਦਾ ਵਿਰੋਧ ਕਰਦੇ ਹਾਂ। ਨਾਲ ਹੀ ਜਿਹੜਾ ਸੀਡ ਬਿੱਲ ਆ, ਇਹ ਕਿਸਾਨਾਂ ਤੋਂ ਜ਼ਮੀਨ ਖੋਹਣ ਦੀ ਨੀਤੀ ਦੇ ਨਾਲ ਲਿਆਂਦਾ ਵੀ ਜੇ ਇਹ ਬੀਜ ਮ- ਸਰਕਾਰ ਦੀ ਮਰਜ਼ੀ ਦਾ ਜਾਣਗੇ ਤੇ ਕਿਸਾਨ ਬੀਜਣਗੇ ਕੀ? ਇਹ ਜਿਹੜਾ ਲੋਕਾਂ ਦੀ ਘਾਤਕ ਆ, ਸਮੁੱਚੀ ਕ- ਹਿੰਦੁਸਤਾਨ ਦੀ ਗਰੀਬ ਵਰਗ ਤੇ ਮਿਹਨਤੀ ਵਰਗ ਦੀ ਇਹਦੇ ਵਿੱਚ ਮੌਤ ਵਾ। ਅਸੀਂ ਇਹਦਾ ਅੱਜ ਤੋਂ ਵਿਰੋਧ ਕਰਦੇ ਹਾਂ ਔਰ ਅਸੀਂ ਵਾਅਦਾ ਕਰਦੇ ਹਾਂ, ਲੋਕਾਂ ਨਾਲ ਆਵਾਮ ਕਰਦੇ ਹਾਂ, ਇਹੋ ਜਿਹਾ ਸੰਘਰਸ਼ ਲੜਾਂਗੇ, ਮੋਦੀ ਨੂੰ ਮੈਦਾਨ ਛੱਡ ਕੇ ਨੱਠਣਾ ਪਊ। ਇਹ ਬੀਜ ਨਾ ਸੀਡ ਬਿੱਲ ਪੰਜਾਬ 'ਚ ਲਾਗੂ ਹੋਣ ਦਿਆਂਗੇ ਤੇ ਨਾ ਹੀ ਅ, ਦੋ ਹਜ਼ਾਰ ਪੱਚੀ ਸੋਧ ਬਿੱਲ ਜਿਹੜਾ ਇੱਥੋਂ ਲਾਗੂ ਹੋਣ ਦਿਆਂਗੇ। ਉਸੇ ਤਰ੍ਹਾਂ ਮੋੜਾਂਗੇ ਜਿੱਦਾਂ ਖੇਤੀ ਕਾਨੂੰਨ ਵਾਪਸ ਲਿਆ, ਜਿੱਦਾਂ ਚੰਡੀਗੜ੍ਹ ਦਾ ਸੈਨੇਟ ਮੋਰਚਾ ਵਾਪਸ ਲਿਆ ਵਾ, ਤੇ ਜਿਸ ਤਰ੍ਹਾਂ ਆਪਣੀ ਭਗਵੰਤ ਮਾਨ ਨੇ ਲੈਂਡ ਪੂਲਿੰਗ ਵਾਪਸ ਲਈ ਆ, ਇਦਾਂ ਹੀ ਇਹ ਮ- ਵਾਪਸ ਕਰਾਂਗੇ। ਅਸੀਂ ਲੋਕਾਂ ਦਾ ਲੋਕਾਂ ਦੇ ਏਕੇ ਦਾ ਇੰਨਾ ਮਾਣ ਕਰਦੇ ਹਾਂ। ਪੰਜਾਬ ਦੇ ਵਿੱਚ ਅੱਗੇ ਕਿਸਾਨੀ ਲੜਦੀ ਸੀ, ਅੱਜ ਪੰਜਾਬ ਦੀਆਂ ਕਿਸਾਨਾਂ ਦੀਆਂ ਬਾਹਾਂ ਜਿਹੜੀਆਂ, ਮੁਲਾਜ਼ਮ ਵਰਗ ਮੈਦਾਨ 'ਚ ਆ, ਮਜ਼ਦੂਰ ਵਰਗ ਮੈਦਾਨ 'ਚ ਆ ਗਿਆ, ਸਾਡੇ ਨਾਲ ਵਿਦਿਆਰਥੀ ਵਰਗ ਜਿਹੜਾ ਮੈਦਾਨ 'ਚ ਆ ਗਿਆ। ਇਸ ਵਾਸਤੇ ਸਾਨੂੰ ਅੱਜ ਕੋਈ ਚ- ਜਿੱਤਣਾ ਬਹੁਤ ਸੌਖਾ ਤੇ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਚੁੱਪ ਕਰਕੇ ਵਾਪਸ ਲੈ ਲਓ, ਨਹੀਂ ਤਾਂ ਬਹੁਤ ਵੱਡਾ ਗਦਰ ਪੰਜਾਬ 'ਚ ਮਚੂਗਾ ਔਰ ਦੇਸ਼ 'ਚ ਮਚੂਗਾ। ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡੇ ਕੋਲ ਮਾਸਟਰ ਧਰਮ ਸਿੰਘ ਧਿਆਨਪੁਰ, ਕਿਰਤੀ ਕਿਸਾਨ ਯੂਨੀਅਨ ਪੰਜਾਬ, ਆਲ ਇੰਡੀਆ ਕਿਸਾਨ ਮਜ਼ਦੂਰ ਕਿਸਾਨ ਮੋਰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਕੋਲ ਰਾਜੇਵਾਲ ਯੂਨੀਅਨ ਤੋਂ ਵੀ ਆਏ ਨੇ, ਦੱਸਿਓ ਦੋ ਮਿੰਟ ਤੇ ਧਰਨਾ ਕਾਹਦੇ ਵਾਸਤੇ ਸੀਗਾ ਅੱਜ?
ਇਹ ਵਾਹਿਗੁਰੂ ਜੀ, ਧਰਨਾ ਇਸ ਕਰਕੇ ਵੀ ਜਿਹੜੇ ਆ ਕਾਲੇ ਕਾਨੂੰਨ ਉਦੋਂ ਦਿੱਲੀ ਤੋਂ ਵਾਪਸ ਕਰਾ ਕੇ ਮੁੜੇ ਹਾਂ ਅਸੀਂ ਸੈਂਟਰ ਸਰਕਾਰ ਕੋਲੋਂ, ਉਹਨਾਂ ਨੇ ਫਿਰ ਉਹੋ ਹੀ ਕਾਲੇ ਕਾਨੂੰਨ ਇੱਕ ਇੱਕ ਕਰਕੇ ਸਾਡੇ ਤੇ ਲਾਗੂ ਕਰਨੇ ਚਾਹੇ ਉਹਨਾਂ ਨੇ ਡਏ ਕਰਨ। ਜਿਹੜਾ ਵੀਹ ਸੌ ਵੀਹ ਬਿਜਲੀ ਐਕਟ ਖਰੜਾ ਜਿਹੜਾ ਤਿਆਰ ਕੀਤਾ ਸੀ, ਇਹ ਉਹਨਾਂ ਨੇ ਉਦੋਂ ਤਿਆਰ ਕੀਤਾ ਸੀ। ਇਹ ਉਹਨਾਂ ਤਿੰਨਾਂ ਕਾਨੂੰਨਾਂ ਦਾ ਇੱਕ ਹਿੱਸਾ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਇਹ ਲਾਉਣਾ ਚਾਹੁੰਦੇ ਆ। ਮੈਂ ਪੰਜਾਬ ਦੀ ਸਰਕਾਰ ਭਗਵੰਤ ਮਾਨ ਨੂੰ ਇਹ ਚੇਤਾਵਨੀ ਸਮਝ ਲਏ ਜਾਂ ਉੱਦਾਂ ਰਾਇ ਸਮਝ ਲਏ ਵੀ ਕਿਤੇ ਭੁੱਲ ਕੇ ਵੀ ਉਹਨਾਂ ਨੂੰ ਹਮਾਇਤ ਨਾ ਦੇ ਦੇਵੇ, ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ ਤੇ ਪੰਜਾਬ ਸਰਕਾਰ ਨੂੰ ਭੁਗਤਣੇ ਪੈਣਗੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਆਜ਼ਾਦ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਾਹਿਬ ਜੀ ਨਾਲ।
ਹਾਂਜੀ ਹਾਂਜੀ ਅੱਜ ਜਿਹੜਾ ਐਸਕੇਐਮ ਦੇ ਸੱਦੇ ਤੇ ਸਾਰੇ ਹੀ ਪੰਜਾਬ ਦੇ ਵਿੱਚ ਦੋ ਹਜ਼ਾਰ ਪੱਚੀ ਜਿਹੜਾ ਬਿੱਲ ਲੈ ਕੇ ਆਏ ਆ, ਬਿਜਲੀ ਬਿੱਲ, ਬੀਜ ਬਿੱਲ ਤੇ ਹੋਰ ਵੀ ਬੜੀਆਂ ਜਿਹੜੀਆਂ ਅੱਜ ਇਹਦਾ ਵਿਰੋਧਤਾ ਕਰਕੇ ਸਾਰੇ ਹੀ ਕਿਸਾਨ ਜਥੇਬੰਦੀਆਂ ਨੇ ਇਹਦੇ ਬਿੱਲ ਜਿਹੜੇ ਉਹ ਸਾੜੇ ਆ। ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਇਹ ਬਿੱਲਾਂ ਨੂੰ ਵਾਪਸ ਲੈ ਲਓ, ਤੁਹਾਡਾ ਕੋਈ ਬਿੱਲ ਅਸੀਂ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਇਹਦੀਆਂ ਸਾਡੀਆਂ ਬਹੁਤ ਵੱਡੀਆਂ ਜਿਹੜੀਆਂ ਤਿਆਰੀਆਂ ਵਾ ਅਸੀਂ ਕਰ ਰਹੇ ਹਾਂ। ਜੇ ਤੁਸੀਂ ਸਾਨੂੰ ਟੀਕੇ ਲਾ ਲਾ ਵੇਖਣ ਡੇ ਤੇ ਅਸੀਂ ਵੀ ਵੇਖਣ ਡੇ ਜੇ ਤੁਹਾਡੇ ਮੂੰਹ ਵੱਲ ਵੀ ਕਦੋਂ ਇਹ ਸ਼ੁਰੂਆਤ ਕਰਦੇ ਆ, ਤੇ ਸੰਘਰਸ਼ ਦੀ ਬੜੀ ਵੱਡੀ ਤਿਆਰੀ ਆ। ਮੈਂ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਜਨਰਲ ਸਕੱਤਰ ਦਲਬੀਰ ਸਿੰਘ ਵਦਾਦਪੁਰ ਵੱਲੋਂ ਮੈਂ ਸਾਰਿਆਂ ਹੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਤਕੜੇ ਹੋ ਜਾਓ, ਇਹਨਾਂ ਸਰਕਾਰਾਂ ਦੀ ਆਸ ਨਾ ਰੱਖਿਓ। ਇਹ ਸਰਕਾਰਾਂ ਕਿਸੇ ਦੀਆਂ ਮਿੱਤ ਨਹੀਂ ਜੇ। ਇਸ ਟਾਈਮ ਤੇ ਆਪਣਾ ਪੰਜਾਬ ਦਾ ਜਿਹੜਾ ਬੜਾ ਕੁਹਾੜਾ ਜਿਹੜਾ ਇਹਨਾਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਇਕੱਠਿਆਂ ਹੋ ਕੇ ਆਪਣੇ ਤੇ ਰੱਖਿਆ ਜੇ, ਤੇ ਇਹਦੀ ਤਿਆਰੀ ਕਰੋ। ਚੜ੍ਹਦੀ ਕਲਾ ਦੇ ਵਿੱਚ ਆਪਾਂ ਰਹੀਏ, ਆਪਾਂ ਨੂੰ ਕੋਈ ਇਹਨਾਂ ਦੀ ਪਰਵਾਹ ਨਹੀਂ ਆ, ਕੋਈ ਇਹਨਾਂ ਦਾ ਡਰ ਨਹੀਂ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।